ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਿਲਕੁਲ ਢਾਬਾ ਸਟਾਈਲ ਪਾਲਕ ਪਨੀਰ ਬਣਾਉਣ ਦੇ ਲਈ ਆਪਾਂ ਸਭ ਤੋਂ ਪਹਿਲਾਂ ਪਾਲਕ ਲੈ ਲਈਏ ਤੇ ਇਹਦੇ ਜਿਹੜੇ ਪੱਕੇ ਡੰਡਲ ਸੀ ਉਹ ਆਪਾਂ ਉਤਾਰ ਦਿੱਤੇ ਨੇ ਤੇ ਸੌਫਟ ਸੌਫਟ ਜਿਹੜੇ ਇਹਦੇ ਡੰਡਲ ਹੈਗੇ ਨੇ ਉਹ ਆਪਾਂ ਇਸ ਦੇ ਵਿੱਚ ਹੀ ਯੂਜ਼ ਕਰਾਂਗੇ, ਆਪਾਂ ਉਹਨਾਂ ਨੂੰ ਬਿਲਕੁਲ ਵੀ ਸੁੱਟਣਾ ਨਹੀਂ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਸ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਤੇ ਹੁਣ ਇੱਕ ਪਤੀਲੇ ਦੇ ਵਿੱਚ ਮੈਂ ਪਾਣੀ ਲੈ ਲਿਆ, ਪਾਣੀ ਹਲਕਾ ਗਰਮ ਹੋ ਗਿਆ ਤੇ ਪਾਲਕ ਨੂੰ ਧੋ ਕੇ ਇਸ ਦੇ ਵਿੱਚ ਆਪਾਂ ਪਾ ਲਵਾਂਗੇ। ਤੇ ਪਾਲਕ ਸਾਰੀ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਪਾ ਲੈਣੀ ਹੈ। ਤੇ ਪਾਲਕ ਨੂੰ ਬਹੁਤ ਚੰਗੀ ਤਰ੍ਹਾਂ ਧੋਣਾ ਹੈ ਕਿਉਂਕਿ ਇਸ ਦੇ ਵਿੱਚ ਕਾਫੀ ਮਿੱਟੀ ਹੁੰਦੀ ਹੈ। ਜੇ ਸਬਜ਼ੀ ਦੇ ਵਿੱਚ ਮਿੱਟੀ ਆ ਗਈ ਤਾਂ ਸਿਹਤ ਲਈ ਵੀ ਨੁਕਸਾਨਦਾਇਕ ਹੈ ਤੇ ਇਹ ਵਧੀਆ ਵੀ ਨਹੀਂ ਲੱਗਦੀ ਬਿਲਕੁਲ ਵੀ। ਇਸ ਤਰ੍ਹਾਂ ਆਪਾਂ ਪਾਲਕ ਨੂੰ ਪਾ ਦੇਵਾਂਗੇ ਇਸ ਦੇ ਵਿੱਚ। ਆਪਾਂ ਇੱਥੇ ਨਮਕ ਵਗੈਰਾ ਕੁਛ ਨਹੀਂ ਪਾਣਾ, ਆਪਾਂ ਇਹਦੇ ਵਿੱਚ ਸਿਰਫ ਪਾਲਕ ਹੀ ਪਾਉਣੀ ਹੈ ਪਾਣੀ ਦੇ ਵਿੱਚ। ਤੇ ਇਸ ਨੂੰ ਆਪਾਂ 10 ਮਿੰਟ ਲਈ ਉਬਲਣ ਦੇਵਾਂਗੇ। ਇਹਦੇ ਵਿੱਚ ਹੀ ਆਪਾਂ ਮੀਡੀਅਮ ਫਲੇਮ ਤੇ ਹੀ ਇਸ ਨੂੰ ਉਬਾਲਣਾ ਹੈ। ਤੇ ਦੇਖੋ 10 ਮਿੰਟ ਹੋ ਗਏ ਨੇ, ਪਾਲਕ ਬਹੁਤ ਚੰਗੀ ਤਰ੍ਹਾਂ ਪੱਕ ਗਈ ਹੈ ਤੇ ਕਲਰ ਵੀ ਦੇਖੋ ਇਹਦਾ ਕਿੰਨਾ ਵਧੀਆ ਆ ਗਿਆ। ਤੇ ਹੁਣ ਇਸ ਨੂੰ ਆਪਾਂ ਠੰਡੇ ਪਾਣੀ ਦੇ ਵਿੱਚ ਕੱਢ ਲਵਾਂਗੇ। ਮੈਂ ਇੱਕ ਬਰਤਨ ਦੇ ਵਿੱਚ ਇੱਥੇ ਠੰਡਾ ਪਾਣੀ ਲੈ ਲਿਆ ਤੇ ਪਾਲਕ ਨੂੰ ਆਪਾਂ ਇਸ ਦੇ ਵਿੱਚ ਕੱਢ ਲਵਾਂਗੇ। ਮੈਂ ਇਸ ਤਰ੍ਹਾਂ ਪਾਲਕ ਸਾਰੀ ਇਸ ਦੇ ਵਿੱਚ ਪਾ ਰਹੀ ਹਾਂ ਠੰਡੇ ਪਾਣੀ ਦੇ ਵਿੱਚ, ਤਾਂ ਜੋ ਪਾਲਕ ਚੰਗੀ ਤਰ੍ਹਾਂ ਠੰਡੀ ਹੋ ਜਾਏ। 10 ਮਿੰਟ ਦੇ ਵਿੱਚ ਹੀ ਪਾਲਕ ਬਹੁਤ ਜ਼ਿਆਦਾ ਵਧੀਆ ਤਰ੍ਹਾਂ ਪੱਕ ਗਈ ਹੈ। ਤੇ ਇੰਨੀ ਦੇਰ ਠੰਡੀ ਹੁੰਦੀ ਹੈ ਉਨੀ ਦੇਰ ਆਪਾਂ ਇਸ ਦੇ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਤੇ ਮੈਂ ਇੱਕ ਕੜਾਹੀ ਦੇ ਵਿੱਚ ਇੱਕ ਕੜਛੀ ਤੇਲ ਲੈ ਲਿਆ ਤੇ ਤੁਸੀਂ ਇੱਥੇ ਦੇਸੀ ਘਿਓ ਵਿੱਚ ਵੀ ਬਣਾ ਸਕਦੇ ਹੋ ਸਬਜ਼ੀ, ਆਪਾਂ ਤੇਲ ਦੇ ਵਿੱਚ ਹੀ ਬਣਾਵਾਂਗੇ। ਤੇ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਤੇ ਮੀਡੀਅਮ ਫਲੇਮ ਕਰ ਦਿੱਤੀ ਹੈ। ਇਸ ਦੇ ਵਿੱਚ ਸਾਬਤ ਲਾਲ ਮਿਰਚਾਂ 2 ਪਾ ਦਿੱਤੀਆਂ ਨੇ ਮੈਂ ਤੋੜ ਕੇ, ਤੇ ਨਾਲ ਹੀ ਇਸ ਦੇ ਵਿੱਚ ਥੋੜ੍ਹੀ ਜਿਹੀ ਹੀਂਗ ਪਾ ਦਾਂਗੇ। ਜੇ ਤੁਹਾਡੇ ਕੋਲ ਪਾਊਡਰ ਵਾਲੀ ਹੀਂਗ ਹੈ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਆਪਾਂ ਅੱਜ ਇੱਥੇ ਦਾਣੇ ਵਾਲੀ ਹੀਂਗ ਪਾਵਾਂਗੇ। ਤੇ 30 ਕੁ ਸੈਕਿੰਡ ਤੜਕਣ ਤੋਂ ਬਾਅਦ ਇਸ ਦੇ ਵਿੱਚ ਬਰੀਕ ਬਰੀਕ ਕੱਟੇ ਹੋਏ ਪਿਆਜ਼ ਪਾ ਦਾਂਗੇ। ਤੇ ਫਲੇਮ ਆਪਾਂ ਮੀਡੀਅਮ ਹੀ ਰੱਖਣੀ ਹੈ ਤੇ ਇਸ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ ਆਪਾਂ ਬਿਲਕੁਲ ਡਾਰਕ ਬਰਾਊਨ ਕਰ ਲੈਣੇ ਨੇ। ਪਾਲਕ ਪਨੀਰ ਦੇ ਵਿੱਚ ਡਾਰਕ ਬਰਾਊਨ ਹੀ ਪਿਆਜ਼ ਵਧੀਆ ਲੱਗਦੇ ਨੇ। ਦੇਖੋ ਕਿੰਨੇ ਵਧੀਆ ਪਿਆਜ਼ ਭੁੰਨੇ ਗਏ ਨੇ। ਤੇ ਹੁਣ ਆਪਾਂ ਪਿਆਜ਼ ਜਿਹੜਾ ਉਹ ਇੱਕ ਲਿਆ ਸੀ ਵੱਡਾ ਤੇ ਟਮਾਟਰ ਆਪਾਂ 2 ਲਏ ਨੇ ਤੇ ਟਮਾਟਰਾਂ ਨੂੰ ਆਪਾਂ ਮਿਕਸੀ ਦੇ ਵਿੱਚ ਪੀਸ ਲਿਆ ਤੇ ਆਪਾਂ ਲਸਣ ਅਦਰਕ ਦਾ ਪੇਸਟ ਵੀ 2 ਚਮਚ ਤਿਆਰ ਕਰ ਲਿਆ ਤੇ ਇਸ ਦੇ ਵਿੱਚ ਪਾ ਦਿੱਤਾ ਹੈ। ਟਮਾਟਰ, ਲਸਣ, ਅਦਰਕ ਆਪਾਂ ਪੀਸ ਕੇ ਪਾਵਾਂਗੇ ਤੇ ਪਿਆਜ਼ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਪਾਉਣਾ ਹੈ। ਤੇ ਹੁਣ ਇਸ ਨੂੰ ਆਪਾਂ 2 ਮਿੰਟ ਲਈ ਇਸੇ ਤਰ੍ਹਾਂ ਹੀ ਭੁੰਨਾਂਗੇ।
ਤੇ 2 ਮਿੰਟ ਹੋ ਚੁੱਕੇ ਨੇ। ਹੁਣ ਇਸ ਦੇ ਵਿੱਚ ਆਪਾਂ ਪਹਿਲਾਂ ਪਾ ਲਵਾਂਗੇ ਚਮਚ ਦਾ ਅੱਧਾ ਹਿੱਸਾ ਨਮਕ ਦਾ, ਤੁਸੀਂ ਆਪਣੇ ਸਵਾਦ ਅਨੁਸਾਰ ਵੀ ਪਾ ਸਕਦੇ ਹੋ। ਚਮਚ ਦਾ ਅੱਧਾ ਹਿੱਸਾ ਆਪਾਂ ਨਮਕ ਦਾ ਪਾਇਆ ਹੈ ਤੇ ਆਪਾਂ 1/4 ਚਮਚ ਹੈਗਾ ਜਿਹੜਾ ਉਹ ਹਲਦੀ ਦਾ ਪਾ ਲਿਆ। ਇਹ ਆਪਸ਼ਨਲ ਹੈ, ਤੁਸੀਂ ਪਾਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਇਸ ਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਅੱਧਾ ਚਮਚ ਭਰ ਕੇ। ਤੇ ਹੁਣ ਇਸ ਨੂੰ ਆਪਾਂ 1 ਤੋਂ 1.5 ਮਿੰਟ ਲਈ ਇਸੇ ਤਰ੍ਹਾਂ ਹੀ ਭੁੰਨਾਂਗੇ। ਤੇ 1 ਤੋਂ 1.5 ਮਿੰਟ ਹੋ ਗਏ, ਹੁਣ ਆਪਾਂ ਇਸ ਨੂੰ ਢੱਕਣ ਨਾਲ ਢੱਕ ਦੇਵਾਂਗੇ ਤੇ ਬਿਲਕੁਲ ਲੋ ਫਲੇਮ ਤੇ ਆਪਾਂ 5 ਮਿੰਟ ਤੱਕ ਇਸ ਨੂੰ ਪਕਾਵਾਂਗੇ। ਤੇ ਉਨੀ ਦੇਰ ਤੱਕ ਆਪਾਂ ਜਿਹੜੀ ਪਾਲਕ ਠੰਡੀ ਹੋਣੀ ਰੱਖੀ ਹੈ, ਉਸ ਨੂੰ ਵੀ ਮਿਕਸੀ ਦੇ ਵਿੱਚ ਬੀਟ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਪਾਲਕ ਚੰਗੀ ਤਰ੍ਹਾਂ ਦੇਖੋ ਠੰਡੀ ਹੋ ਚੁੱਕੀ ਹੈ ਤੇ ਆਪਾਂ ਮਿਕਸੀ ਦੇ ਜਾਰ ਵਿੱਚ ਇਸ ਨੂੰ ਪਾ ਲਾਂਗੇ। ਤੇ ਮੈਂ ਮਿਕਸੀ ਦੇ ਜਾਰ ਦੇ ਵਿੱਚ ਸਾਰੀ ਪਾਲਕ ਪਾ ਲਈ ਹੈ ਤੇ ਨਾਲ ਹੀ 4 ਹਰੀਆਂ ਮਿਰਚਾਂ ਆਪਾਂ ਇੱਥੇ ਪਾ ਲਈਆਂ ਨੇ। ਤੇ ਨਾਲ ਹੀ ਇਸ ਦੇ ਪਾਵਾਂਗੇ ਆਪਾਂ ਥੋੜਾ ਜਿਹਾ ਧਨੀਆ। ਢਾਬੇ ਵਾਲੇ, ਰੈਸਟੋਰੈਂਟ ਵਾਲੇ ਧਨੀਆ ਜ਼ਰੂਰ ਪਾਉਂਦੇ ਨੇ, ਇਹਦੇ ਨਾਲ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਇਸ ਨੂੰ ਆਪਾਂ ਸਕਿਪ ਨਹੀਂ ਕਰਨਾ, ਹਰਾ ਧਨੀਆ ਜ਼ਰੂਰ ਪਾਉਣਾ ਹੈ। ਆਪਾਂ ਇਸ ਨੂੰ ਧੋ ਕੇ ਇਸ ਦੇ ਵਿੱਚ ਹੀ ਪਾ ਲਿਆ ਤੇ ਹੁਣ ਇਸ ਨੂੰ ਪੀਸ ਲਵਾਂਗੇ। ਤੇ ਇੱਕ ਵਾਰੀ ਆਪਾਂ ਮਸਾਲਾ ਵੀ ਖੋਲ ਕੇ ਚੈੱਕ ਕਰ ਲੈਂਦੇ ਹਾਂ, ਇਸ ਨੂੰ ਹਿਲਾ ਲੈਂਦੇ ਹਾਂ। 2-3 ਮਿੰਟ ਹੀ ਹੋਏ ਸੀ ਇਸ ਨੂੰ ਆਪਾਂ ਹੁਣ ਇੱਕ ਵਾਰੀ ਖੋਲ ਕੇ ਹਿਲਾ ਲਿਆ ਤੇ 2 ਮਿੰਟ ਹੋਰ ਆਪਾਂ ਇਸ ਨੂੰ ਪਕਾਵਾਂਗੇ ਢੱਕ ਕੇ। ਤੇ ਦੇਖੋ 5 ਮਿੰਟ ਹੋ ਗਏ ਤੇ ਮਸਾਲਾ ਕਿੰਨਾ ਵਧੀਆ ਭੁੰਨਿਆ ਗਿਆ ਤੇ ਮਸਾਲੇ ਨੇ ਤੇਲ ਵੀ ਛੱਡਣਾ ਸ਼ੁਰੂ ਕਰ ਦਿੱਤਾ ਹੈ। ਤੇ ਆਪਾਂ ਪਾਲਕ ਨੂੰ ਵੀ ਪੀਸ ਲਿਆ ਚੰਗੀ ਤਰ੍ਹਾਂ। ਧਨੀਆ ਪਾਉਣ ਨਾਲ ਦੇਖੋ ਰੰਗਤ ਕਿੰਨੀ ਵਧੀਆ ਆਈ ਹੈ ਪਾਲਕ ਦੀ। ਪਾਲਕ ਨੂੰ ਹੁਣ ਆਪਾਂ ਇਸ ਮਸਾਲੇ ਦੇ ਵਿੱਚ ਪਾ ਕੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਣਾ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਇਸ ਨੂੰ ਹੁਣ ਪਕਾਉਣ 'ਚ ਬਹੁਤ ਟਾਈਮ ਨਹੀਂ ਲੱਗਣਾ, ਕਿਉਂਕਿ ਜਿਹੜੀ ਪਾਲਕ ਹੈ ਉਸ ਨੂੰ ਵੀ ਆਪਾਂ ਪਹਿਲਾਂ ਤੋਂ ਹੀ ਮਿਕਸੀ ਦੇ ਵਿੱਚ ਪੀਸਿਆ ਹੋਇਆ ਸੀ। ਤੇ ਉਨੀ ਦੇਰ ਤੱਕ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਹੁਣ ਆਪਾਂ ਇਸ ਨੂੰ ਮਿਕਸ ਕਰ ਲਿਆ ਤੇ ਆਪਾਂ ਇਸ ਨੂੰ ਢੱਕ ਕੇ 5 ਮਿੰਟ ਤੱਕ ਲਈ ਪਕਾਵਾਂਗੇ। ਆਪਾਂ ਇਸ ਨੂੰ 5 ਮਿੰਟ ਲਈ ਮੀਡੀਅਮ ਫਲੇਮ ਤੇ ਪਕਾਵਾਂਗੇ। ਉਨੀ ਦੇਰ ਆਪਾਂ ਪਨੀਰ ਦੀ ਤਿਆਰੀ ਕਰ ਲੈਂਦੇ ਹਾਂ। ਮੈਂ ਇੱਥੇ ਪਨੀਰ ਲੈ ਲਿਆ ਤੇ ਪਨੀਰ ਦੇ ਇਸ ਤਰ੍ਹਾਂ ਪੀਸ ਕਰ ਲਏ ਨੇ। ਤੁਸੀਂ ਛੋਟੇ ਪੀਸ ਕਰਨਾ ਚਾਹੋ ਤਾਂ ਥੋੜੇ ਜਿਹੇ ਛੋਟੇ ਵੀ ਕਰ ਸਕਦੇ ਹੋ, ਪਰ ਪਾਲਕ ਪਨੀਰ ਦੇ ਵਿੱਚ ਇਸੇ ਤਰ੍ਹਾਂ ਦੇ ਪੀਸ ਵਧੀਆ ਲੱਗਦੇ ਨੇ। ਮੈਂ ਇੱਕ ਪੈਨ ਲੈ ਲਿਆ ਤੇ ਉਹਦੇ ਵਿੱਚ ਇੱਕ ਵੱਡਾ ਚਮਚ ਆਪਾਂ ਤੇਲ ਪਾ ਲਿਆ ਤੇ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਪਨੀਰ ਦੇ ਪੀਸ ਆਪਾਂ ਇਸ ਤਰ੍ਹਾਂ ਇਸ ਦੇ ਵਿੱਚ ਪਾ ਦੇਵਾਂਗੇ ਤੇ ਇਹਨਾਂ ਨੂੰ ਦੋ ਸਾਈਡ ਤੇ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲੈਣਾ, ਕਿਉਂਕਿ ਜੇ ਆਪਾਂ ਕੱਚਾ ਹੀ ਪਨੀਰ ਪਾਲਕ ਦੇ ਵਿੱਚ ਪਾ ਦਿੰਦੇ ਹਾਂ ਤਾਂ ਪਨੀਰ ਹੈਗਾ ਜਿਹੜਾ ਉਹ ਟੁੱਟ ਜਾਂਦਾ। ਤੇ ਆਪਾਂ ਇਸ ਤਰ੍ਹਾਂ ਇਸ ਨੂੰ ਹਲਕਾ ਹਲਕਾ ਰੋਸਟ ਕਰ ਲਾਂਗੇ। ਆਪਾਂ ਵਿੱਚੋਂ ਦੀ ਇਹਨੂੰ ਇੱਕ ਦੋ ਵਾਰੀ ਇਸ ਤਰ੍ਹਾਂ ਹਿਲਾ ਦੇਣਾ। ਚਮਚ ਨਾਲ ਆਪਾਂ ਸਾਰੇ ਪਨੀਰ ਇਸ ਤਰ੍ਹਾਂ ਇੱਕ ਵਾਰੀ ਪਲਟ ਦੇਵਾਂਗੇ ਤੇ ਦੋ ਸਾਈਡ ਤੋਂ ਆਪਾਂ ਇਸ ਨੂੰ ਬਰਾਊਨ ਕਰ ਲੈਣਾ, ਇਸ ਤਰ੍ਹਾਂ ਬਰਾਊਨ ਕਰ ਲੈਣਾ ਆਪਾਂ। ਤੇ 5 ਮਿੰਟ ਹੋ ਗਏ ਪਾਲਕ ਨੂੰ ਰੱਖੇ ਹੋਏ, ਹੁਣ ਇੱਕ ਵਾਰੀ ਚੈੱਕ ਕਰ ਲੈਂਦੇ ਆ। ਦੇਖੋ, ਪਾਲਕ ਨੇ ਵੀ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਸਾਰਾ ਮਸਾਲਾ ਇਹਦੇ ਵਿੱਚ ਪਾਲਕ ਰਚ ਗਈ ਸੀ ਚੰਗੀ ਤਰ੍ਹਾਂ ਤੇ ਦੇਖੋ ਤੇਲ ਵੀ ਛੱਡਣਾ ਸ਼ੁਰੂ ਕਰ ਦਿੱਤਾ। ਇਹੀ ਨਿਸ਼ਾਨੀ ਹੈ ਕਿ ਆਪਣੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਸ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਕੇ ਇਸ ਦੇ ਵਿੱਚ ਆਪਾਂ ਪਨੀਰ ਪਾ ਦੇਵਾਂਗੇ। ਬਹੁਤ ਹੀ ਵਧੀਆ ਸਬਜ਼ੀ ਬਹੁਤ ਹੀ ਘੱਟ ਟਾਈਮ ਦੇ ਵਿੱਚ ਦੇਖੋ ਬਣ ਕੇ ਤਿਆਰ ਹੋ ਗਈ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਅੱਜ ਦੀ ਰੈਸਿਪੀ ਜ਼ਰੂਰ ਪਸੰਦ ਆਏਗੀ। ਦੇਖੋ, ਪਾਲਕ ਪਨੀਰ ਬਿਲਕੁਲ ਤਿਆਰ ਹੋ ਚੁੱਕਾ ਹੈ। ਬਹੁਤ ਵਧੀਆ ਪਾਲਕ ਪਨੀਰ ਬਣ ਚੁੱਕਾ ਹੈ। ਹੁਣ ਆਪਾਂ ਇਸ ਨੂੰ ਸਰਵ ਕਰਾਂਗੇ। ਇਸ ਤਰ੍ਹਾਂ ਇੱਕ ਪਲੇਟ ਦੇ ਵਿੱਚ ਮੈਂ ਪਾਲਕ ਪਨੀਰ ਨਿਕਾਲ ਦਿੱਤਾ ਹੈ ਤੇ ਸਰਵ ਹੋਣ ਲਈ ਤਿਆਰ ਹੈ। ਦੇਖੋ ਕਿੰਨਾ ਵਧੀਆ ਪਾਲਕ ਪਨੀਰ ਬਣ ਕੇ।